ਇੰਨੇ ਵੀ ਜਲਦੀ ਹੋਈ ਸਾਨੂੰ ਜਿੰਪਾ ਸਾਹਿਬ ਵੀ ਆਂਦੇ ਆ ਵੀ ਉਹ ਸਾਨੂੰ ਗੋਲੀਆਂ ਦੇ ਕੇ ਚੱਲ ਜਾਂਦੇ ਆ।
ਤੁਹਾਡਾ ਅਸੀਂ ਦੇਖ ਲਿਆ ਹੈ, ਕੋਈ ਹੈ ਇਹ ਬਣਿਆ 3 ਕਰੋੜ 70 ਲੱਖ ਦੇ ਕਰੀਬ ਇਦਾਂ ਬਣਾਇਆ, 3 ਕਰੋੜ ਦਾ। ਜਦੋਂ ਤੋਂ ਇਹ ਪਿੰਡ ਵਸਿਆ ਉਹਦੀ ਸਮੱਸਿਆ ਆਇਆ ਇਹ।
ਇਹ ਸਰਪੰਚੀ ਵਾਲੇ ਪ੍ਰੋਫੈਸ਼ਨ 'ਚ ਇਸੇ ਕਰਕੇ ਪਏ ਸੀਗੇ ਵੀ ਅਸੀਂ ਪੁਲ ਬਣਾਵਾਂਗੇ। ਉਹ 4 ਤੋਂ 5 ਵਾਰ ਆ ਚੁੱਕੇ ਆ ਇੱਥੇ। ਉਹਨਾਂ ਨੇ ਬਕਾਇਦਾ ਇੱਥੇ ਵੀਡੀਓ ਵੀ ਬਣਾਈ ਹੈ, ਉਹਨਾਂ ਨੇ ਆਖਿਆ ਵੀ ਇਹ ਕੰਮ ਹੋਊਗਾ।
ਮੀਂਹ ਪੈਂਦਾ, ਅਸੀਂ ਗੁਲਾਮ ਪਿੰਡ ਦੇ ਪਿੰਡ 'ਚ ਗੁਲਾਮ ਹੋ ਜਾਂਦੇ ਆ।
GBC UPDATE ਨਾਲ ਜੁੜ ਚੁੱਕੇ ਸਾਰੇ ਸਰੋਤਿਆਂ ਸਵਾਗਤ ਹੈ। ਤੇ ਜਿੰਨੀਆਂ ਕਿ ਭਾਰੀਆਂ ਬਰਸਾਤਾਂ ਪਹਿਲਾਂ ਵੀ ਹੋ ਚੁੱਕੀਆਂ ਨੇ ਤੇ ਹੁਣ ਵੀ ਲਗਾਤਾਰ ਬਰਸਾਤਾਂ ਦਾ ਮੌਸਮ ਜਿਹੜਾ ਚੱਲ ਰਿਹਾ, ਤੇ ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ HOSHIARPUR ਦਾ ਜਿਹੜਾ ਚੋਅ ਆ, ਉੱਥੇ ਪਾਣੀ ਜਿਹੜਾ ਬਰਸਾਤੀ ਪਾਣੀ ਲਗਾਤਾਰ ਉਹਦਾ ਵਹਾਅ ਚੱਲ ਰਿਹਾ। ਤੇ ਜੇ ਗੱਲ ਕਰੀਏ ਹੁਣ ਦੇ ਹਾਲਾਤਾਂ ਦੀ, ਤੇ ਹੁਣ ਅਸੀਂ ਜਿੱਥੇ ਮੌਜੂਦ ਖੜ੍ਹੇ ਹਾਂ, ਪਿੰਡ ਸ਼ੇਰਪੁਰ ਬਾਤੀਆਂ ਦੀ ਜਿਹੜੀ ਇਹ ਹੱਦ ਪੈਂਦੀ ਆ, ਇਹਦਾ ਰਸਤਾ ਜਾ ਨਿਕਲਦਾ। ਤਾਂ ਇਹ ਜਿਹੜੀ ਸੜਕ ਹੈ ਇੱਕ ਪਿੰਡ ਨੂੰ ਛੱਡ ਕੇ ਕਈਆਂ ਪਿੰਡਾਂ ਨੂੰ ਜੋੜਦੀ ਆ। ਸੋ ਦੇਖੋ ਹਾਲਾਤ ਕਿੱਦਾਂ ਦੇ, ਬੱਚੇ ਜਿਹੜੇ ਸਕੂਲ ਪੜ੍ਹਨ ਜਾਂਦੇ ਨੇ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਜਾ ਰਹੇ ਨੇ। ਤੇ ਇਹ ਸਾਰਾ ਜਿਹੜਾ ਪਾਣੀ ਆ ਚੌਹਾਲ ਡੈਮ ਤੋਂ ਨਿਕਲਦਾ ਹੋਇਆ ਚੋਅ ਦੇ ਵਿੱਚ ਜਾ ਰਲਦਾ। ਸੋ ਲੋੜ ਹੈ ਕਿ ਇੱਥੇ ਵੀ ਛੋਟਾ ਜਿਹਾ ਕੋਈ ਪੁਲ ਬਣਾਇਆ ਜਾਵੇ ਜਾਂ ਕੋਈ ਨਾ ਕੋਈ ਇੱਥੋਂ ਬੰਨ੍ਹ ਬਣਾ ਕੇ ਇਹਦਾ ਹੱਲ ਕੀਤਾ ਜਾਵੇ। ਤੇ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਇੱਥੋਂ ਨਿਕਲਣ ਦੀ ਇੱਕ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਤੇ ਸਾਰਾ ਪਿੰਡ ਜਿਹੜਾ ਕਾਫੀ ਪਰੇਸ਼ਾਨ ਨਜ਼ਰ ਆਉਂਦਾ। ਇੱਕ ਪਾਸੇ ਤਾਂ ਜਿੱਥੇ ਪੰਜਾਬ ਸਰਕਾਰ ਵਿਕਾਸ ਕਾਰਜਾਂ ਦੇ ਨਾਮ ਤੇ ਦੁਹਾਈਆਂ ਦੇ ਰਹੀ ਹੈ, ਤੇ ਉੱਥੇ ਹੀ ਇਹਨਾਂ ਹਾਲਾਤਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਜ਼ੀਰੋ ਗਰਾਊਂਡ ਤੇ ਅਸੀਂ ਜੇ ਗੱਲ ਕਰੀਏ ਤਾਂ ਦੇਖੋ ਕੀ ਹਾਲਾਤ ਨੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਇਹ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਕਿੰਨੀਆਂ ਕੁ ਸਫਲ ਹੁੰਦੀਆਂ ਨਜ਼ਰ ਆਉਂਦੀਆਂ ਨੇ। ਤੇ ਗੱਲਬਾਤ ਕਰਾਂਗੇ, ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ ਤੇ ਸਰਪੰਚ ਸਾਹਿਬ ਵੀ ਪਿੰਡ ਦੇ ਸਾਡੇ ਨਾਲ ਹਾਜ਼ਰ ਨੇ ਤੇ ਸਾਰੀ ਗੱਲਬਾਤ ਕਰਦੇ ਹਾਂ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਨੇਹਾ, ਪਿੰਡ ਦੀ ਸਰਪੰਚ ਬੋਲਦੀ।
ਜੀ। ਕਿਹੜੇ ਪਿੰਡ ਦੇ ਜੀ?
ਪਿੰਡ ਸ਼ੇਰਪੁਰ ਬਾਤੀਆਂ।
ਜੀ, ਅੱਜ ਜਿਹੜਾ ਇਹ ਪਾਣੀ ਦਾ ਵਹਾਅ ਇੰਨਾ ਜਾ ਰਿਹਾ ਤਾਂ ਕਾਫੀ ਪਰੇਸ਼ਾਨੀ ਆ ਰਹੀ ਹੈ ਪਿੰਡ ਵਾਸੀਆਂ ਨੂੰ ਵੀ। ਇੱਕ ਪਿੰਡ ਨੂੰ ਛੱਡ ਕੇ ਕਈ ਪਿੰਡਾਂ ਨੂੰ ਇਹ ਸੜਕ ਜੋੜਦੀ ਹੈ, ਤੇ ਕੀ ਹਾਲਾਤ ਨੇ ਇੱਥੇ ਦੇ, ਕੀ ਕਹਿਣਾ ਚਾਹੋਗੇ ਅੱਜ?
ਹਾਲਾਤ ਤੁਸੀਂ ਦੇਖ ਹੀ ਰਹੇ ਆ ਕੀ ਹਾਲ ਪਿਆ ਹੈ, ਸਾਰੇ ਬੋਲਣਗੇ ਇਸ ਗੱਲ ਤੇ। ਇੰਨੀ ਜ਼ਿਆਦਾ ਪਰੇਸ਼ਾਨੀ ਹੈਗੀ ਹੈ ਨਾ, ਕੋਈ ਹਿਸਾਬ ਨਹੀਂ। ਮਤਲਬ ਬੱਚਾ ਜਾਂ ਕੋਈ ਵੀ ਪਿੰਡ ਵਾਸੀ ਬਾਹਰ ਹੀ ਨਿਕਲ ਸਕਦਾ। ਇਹ ਫਿਲਹਾਲ ਉਹ ਵੀਡੀਓ ਤੁਹਾਨੂੰ ਤੁਸੀਂ ਦੇਖ ਰਹੇ ਆ ਜਿਹਦੇ ਵਿੱਚ ਥੋੜਾ ਪਾਣੀ ਹੈ। ਜਦੋਂ ਪਾਣੀ ਦਾ ਫੈਲਾਅ ਆਉਂਦਾ ਹੈ, ਇੱਥੇ ਤੱਕ ਆਉਂਦਾ ਹੈ, ਇਸ ਤੋਂ ਵੀ ਚਾਹੇ ਅੱਗੇ ਹੁੰਦਾ ਹੈਗਾ। ਇਸ ਕਰਕੇ ਬਹੁਤ ਔਖਾ ਹੈਗਾ ਬੱਚੇ ਦਾ, ਮਤਲਬ ਛੁੱਟੀਆਂ ਹੁੰਦੀਆਂ ਪਈਆਂ ਆ, ਮਤਲਬ ਕੋਈ ਇਨਸਾਨ ਜਿਹੜਾ ਬਿਮਾਰ ਹੈਗਾ, ਬਹੁਤ ਜ਼ਿਆਦਾ ਬਿਮਾਰ ਹੈ, ਉਹ ਪਿੰਡੋਂ ਬਾਹਰ ਨਹੀਂ ਨਿਕਲ ਸਕਦਾ, ਕਿਉਂਕਿ ਸਾਡੇ ਵਾਸਤੇ ਇੱਕ ਰਾਹ ਹੈ, ਇਹੀ ਬੰਦ ਆ। ਉਹ ਪਿਛਲੇ ਡਾੜੇ ਵਾਲੇ ਰਾਹ 'ਚ ਵੀ ਉੱਥੇ ਵੀ ਚੋਅ ਪੈਂਦਾ ਆ, ਉਹ ਵੀ ਟੁੱਟ ਗਿਆ ਆ, ਉਸ 'ਚ ਵੀ ਪਾਣੀ ਬਹੁਤ ਜ਼ਿਆਦਾ ਹੈਗਾ ਆ। ਇਸ ਕਰਕੇ ਮੈਂ ਸਾਰੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੀ, ਸਾਰੀ ਸਰਕਾਰ ਨੂੰ ਕਹਿਣਾ ਚਾਹੁੰਦੀ, ਅਸੀਂ ਹਰ ਪਾਸੇ ਗਏ ਹਾਂ, ਚਾਹੇ ਉਹ DC office ਹੈ, ਚਾਹੇ ਉਹ ਪ੍ਰਸ਼ਾਸਨ ਸਰਕਾਰ ਸਾਡੀ ਹੈ। ਹੁਣ ਮੈਂ ਕਿਸੇ ਦਾ ਨਾਮ ਹਾਈਲਾਈਟ ਨਹੀਂ ਕਰਨਾ ਚਾਹਾਂਗੀ, ਬਟ ਮੈਂ ਇਹਨਾਂ ਨਾਲ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਵੀ ਹੈਗੇ ਨਾ, ਕੋਈ ਵੀ ਸਾਡੀ ਸੁਣਵਾਈ ਨਹੀਂ ਕਰ ਰਿਹਾ, ਕੋਈ ਸੁਣਦਾ ਹੀ ਨਹੀਂ ਪਿਆ। ਜਾਓ, ਤੁਹਾਡਾ ਕੰਮ ਹੋ ਜਾਊਗਾ। ਇਹ ਬਹੁਤ ਮਤਲਬ ਕਿ ਕੋਸਟਲੀ ਹੈਗਾ, ਕਿਉਂਕਿ ਪੁਲ ਦਾ ਕੰਮ ਤੁਹਾਨੂੰ ਪਤਾ ਹੀ ਹੈ ਕੋਸਟਲੀ। ਅਸੀਂ ਵੀ ਇਸ ਚੀਜ਼ ਨੂੰ ਮੰਨਦੇ ਹਾਂ, ਬਟ ਕੁਛ ਤਾਂ ਸੋਲਿਊਸ਼ਨ ਕੱਢਣਾ ਚਾਹੀਦਾ। ਪਿਛਲੇ 3 ਸਾਲਾਂ ਤੋਂ ਅਸੀਂ ਹਰ ਇੱਕ ਡਿਪਾਰਟਮੈਂਟ 'ਚ ਜਾਏ ਕਰਨੇ, ਡਿਪਾਰਟਮੈਂਟ ਵਾਲੇ ਬਸ ਤੁਹਾਡਾ ਅਸੀਂ ਦੇਖ ਲਿਆ ਹੈ, ਕੋਈ ਹੈ। ਤੁਸੀਂ ਹੁਣ ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗੀ ਪਲੀਜ਼ ਫਰੰਟ ਤੇ ਆ ਕੇ, ਅਸੀਂ ਪੂਰਾ ਇਹਦਾ ਐਸਟੀਮੇਟ ਲਿਆ ਹੋਇਆ ਹੈ। ਇਹਦਾ ਨਾ ਤਾਂ ਕੋਈ ਰਿਪਲਾਈ ਹੈਗਾ ਹਾਲੇ ਤੱਕ, ਨਾ ਕੁਛ। ਐਸਟੀਮੇਟ ਵੀ ਬਣਵਾ ਲਿਆ ਅਸੀਂ ਜਾ ਕੇ।
ਕਿੰਨੇ ਕੁ ਦਾ ਐਸਟੀਮੇਟ ਬਣਿਆ ਜੀ?
ਇਹ ਬਣਿਆ 3 ਕਰੋੜ 70 ਲੱਖ ਦੇ ਕਰੀਬ ਇੱਦਾਂ ਬਣਾਇਆ, 3 ਕਰੋੜ ਦਾ।
3 ਕਰੋੜ ਦਾ, 3 ਕਰੋੜ
ਜੀ। ਤੇ ਜਿਹੜੀ ਇਹ ਦਿੱਕਤ ਆ ਰਹੀ ਹੈ, ਕਿੰਨੇ ਸਮੇਂ ਤੋਂ ਇਹ ਸਮੱਸਿਆ ਜੀ ਇਹ?
3। ਜਦੋਂ ਤੋਂ ਇਹ ਪਿੰਡ ਵਸਿਆ ਉਦੋਂ ਦੀ ਸਮੱਸਿਆ ਆ ਇਹ, ਵਸਿਆ ਆ ਉਦੋਂ ਦੀ ਸਮੱਸਿਆ ਇਹ।
ਜਦੋਂ ਦਾ ਪਿੰਡ ਵਸਿਆ।
ਇਹ ਤਾਂ ਹੁਣ ਜਦੋਂ ਅਸੀਂ ਆ ਰਹੇ ਹਾਂ, ਜਦੋਂ ਹੁਣ ਪਹਿਲੇ ਕੀ ਗੱਲ ਸੀਗੀ ਕਿ ਬੱਚੇ ਜਿਹੜੇ ਪਿੰਡ 'ਚ ਹੀ ਪੜ੍ਹਦੇ ਸੀਗੇ, ਇੰਨਾ ਮਹਿਸੂਸ ਨਹੀਂ ਸੀ ਹੁੰਦਾ, ਹਨਾ, ਚਲੋ ਨਿਕਲ ਜਾਂਦੇ, ਐਡਜਸਟਮੈਂਟ ਹੋ ਜਾਂਦੀ। ਤੇ ਹੁਣ ਤੁਹਾਨੂੰ ਪਤਾ ਮੀਂਹ ਦੀ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ ਪੂਰੇ ਪਿੰਡ ਵਿੱਚ, ਹੱਦ ਤੋਂ ਜ਼ਿਆਦਾ ਮੀਂਹ ਪਿੰਡ ਪੈ ਰਿਹਾ। ਇਸ ਕਰਕੇ ਬੜਾ ਹੀ ਔਖਾ ਹੈ ਪਿੰਡ ਦੇ ਸਾਰੇ ਨਿਵਾਸੀ। ਮੈਂ ਕੰਮ ਚਾਹੂੰਗੀ ਸਾਰੇ ਬੋਲੋ, ਸਾਰੇ ਵੱਲ ਇੱਕ ਵਾਰੀ ਕੈਮਰਾ ਕੀਤਾ ਜਾਵੇ, ਸਾਰੇ ਆਪਣੀ ਗੱਲ ਨੂੰ ਐਕਸਪਲੇਨ ਕਰੋ।
ਤੇ ਪਹਿਲਾਂ ਵੀ ਕਿੰਨੀਆਂ ਪੰਚਾਇਤਾਂ ਆਈਆਂ ਨੇ, ਕਿਸੇ ਨੇ ਇਹਦਾ ਹੱਲ ਨਹੀਂ ਸੋਚਿਆ ਕੋਈ ਹੱਲ ਕੀਤਾ ਜਾਵੇ ਇਹਦਾ?
ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੂੰਗੀ, ਹਰ ਕੋਈ ਆਪਣੇ ਹੱਥ ਪੈਰ ਮਾਰਦਾ ਹੈ, ਪਰ ਜਦੋਂ ਉੱਪਰਲੀ ਸਰਕਾਰ ਹੀ ਨਾ ਸੁਣੇ ਤਾਂ ਅਸੀਂ ਕੀ ਕਹਿ ਸਕਦਾ।
ਪਰ ਸਰਕਾਰ ਦਾ ਤਾਂ ਕਹਿਣਾ ਕਿ ਅਸੀਂ ਵਿਕਾਸ ਕਰਾ ਰਹੇ ਹਾਂ, ਤੇ ਵਿਕਾਸ ਦੇ ਨਾਮ ਤੇ ਵੋਟਾਂ ਵੀ ਮੰਗਦੇ ਨਜ਼ਰ ਆਉਂਦੇ ਨੇ ਕਈ ਵਾਰੀ।
ਤੁਸੀਂ ਦੇਖ ਲਓ ਵਿਕਾਸ, ਤੁਸੀਂ ਦੇਖ ਹੀ ਲਓ, ਮੈਂ ਵਿਕਾਸ ਤੁਸੀਂ ਦੇਖੋ ਸਰ ਕੀ ਹੈਗਾ ਬਣਿਆ ਇੱਥੇ।
ਅਸੀਂ ਖੁਦ ਇਹ ਇਸ ਪ੍ਰੋਫੈਸ਼ਨ 'ਚ ਇਸੇ ਕਰਕੇ ਆਏ ਸੀਗੇ ਵੀ ਅਸੀਂ ਪੁਲ ਬਣਵਾ ਦੇਵਾਂਗੇ।
ਕੀ ਨਾਮ ਜੀ?
ਮੇਰਾ ਨਾਮ ਲੱਕੀ ਆ ਤੇ ਮੈਂ ਪੰਚਿਆਂ ਨਾਲ ਤੇ ਮੈਂ ਪਿੰਡ ਸ਼ੇਰਪੁਰ ਬਾਤੀਆਂ ਤੋਂ।
ਜੀ, ਕਿਹੜੇ ਪਿੰਡ ਤੋਂ? ਠੀਕ।
ਅਸੀਂ ਇਸ ਆਪਣੇ ਪ੍ਰੋਫੈਸ਼ਨ ਨੂੰ ਛੱਡ ਕੇ ਇਹ ਸਰਪੰਚੀ ਵਾਲੇ ਪ੍ਰੋਫੈਸ਼ਨ 'ਚ ਇਸੇ ਕਰਕੇ ਪਏ ਸੀਗੇ ਵੀ ਅਸੀਂ ਪੁਲ ਬਣਾਵਾਂਗੇ। ਅਸੀਂ 2022 ਤੋਂ ਟਰਾਈ ਕਰ ਰਹੇ ਹਾਂ, ਹੁਣ ਤੱਕ ਅਸੀਂ ਆਸ ਨਹੀਂ ਛੱਡੀ ਆ ਵੀ ਬਣਾਵਾਂਗੇ, ਬਣਾਵਾਂਗੇ ਤੇ ਬਣਾਵਾਂਗੇ। ਬਟ ਹੁਣ ਅਸੀਂ ਮੀਡੀਆ ਇਸੇ ਕਰਕੇ ਬੁਲਾਈ ਆ ਵੀ ਸਾਡੀ ਪ੍ਰਸ਼ਾਸਨ ਨੇ ਹਜੇ ਤੱਕ ਗੁਹਾਰ ਨਹੀਂ ਸੁਣੀ ਹੈਗੀ ਆ। ਇਸ ਕਰਕੇ ਅਸੀਂ ਮੀਡੀਆ ਥਰੂ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਇਸ ਦਾ ਜਲਦ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਤੇ ਜਿਹੜੇ ਹੁਣ ਵਿਧਾਇਕ ਸਾਹਿਬ ਨੇ, ਮੰਤਰੀ ਵੀ ਰਹਿ ਚੁੱਕੇ ਨੇ, ਬ੍ਰਹਮ ਸ਼ੰਕਰ ਜਿੰਪਾ, ਕਿੰਨੀ ਕੁ ਵਾਰੀ ਤੁਹਾਡੇ ਇੱਥੇ ਪਿੰਡਾਂ ਦਾ ਦੌਰਾ ਕੀਤਾ ਉਹਨਾਂ ਨੇ?
ਉਹ 4 ਤੋਂ 5 ਵਾਰ ਆ ਚੁੱਕੇ ਆ ਇੱਥੇ। ਉਹਨਾਂ ਨੇ ਬਕਾਇਦਾ ਇੱਥੇ ਵੀਡੀਓ ਵੀ ਬਣਾਈ ਹੈ, ਉਹਨਾਂ ਨੇ ਆਖਿਆ ਵੀ ਇਹ ਕੰਮ ਹੋਊਗਾ, ਬਟ ਹਜੇ ਤੱਕ ਚਲੋ ਨਹੀਂ ਹੋਇਆ। ਅਸੀਂ ਹਜੇ ਤੱਕ ਵੀ ਆਸ ਲਾਈ ਆ ਵੀ ਕੰਮ ਹੋਵੇ, ਇਹ ਕਰਨ, ਅਸੀਂ ਉਹਨਾਂ ਦੇ ਹੱਥਾਂ ਨਾਲ ਉਦਘਾਟਨ ਕਰਾਵਾਂਗੇ, ਬਟ ਹਜੇ ਤੱਕ ਕੋਈ ਵੀ ਇਹਦਾ ਸੋਲੂਸ਼ਨ ਨਹੀਂ ਹੋਇਆ। ਤੇ ਅਸੀਂ ਗੁਹਾਰ ਇਹੀ ਲਵਾ ਰਹੇ ਹਾਂ ਵੀ ਹਾਂਜੀ, ਇਹਦਾ ਕੰਮ ਜਲਦ ਤੋਂ ਜਲਦ ਸਟਾਰਟ ਕੀਤਾ ਜਾਵੇ।
ਤਾਂ ਸਿਰਫ ਇੱਕ ਆਸ ਦੇ ਵਿੱਚ ਤੁਸੀਂ ਆਪਣਾ ਟਾਈਮ ਬਤੀਤ ਕਰ ਰਹੇ ਹੋ ਹਨਾ?
ਬਿਲਕੁਲ ਜੀ ਬਿਲਕੁਲ, ਅਸੀਂ ਆਸ ਆਸ ਹੀ ਕਰ ਸਕਦੇ ਹਾਂ, ਹੋਰ ਕਰ ਵੀ ਕੀ ਸਕਦੇ ਇੱਥੇ। ਖੁਦ ਤਾਂ ਇੰਨਾ ਪੈਸਾ ਅਸੀਂ ਖਰਚ ਕਰ ਨਹੀਂ ਸਕਦੇ ਇਸ ਤੇ। 3 ਕਰੋੜ ਦਾ ਐਸਟੀਮੇਟ ਆ। ਅਸੀਂ ਕਹਿ ਰਹੇ ਹਾਂ ਵੱਡੀਆਂ ਪਾਈਪਾਂ ਪਾ ਦੇਣ 6-6 ਫੁੱਟ ਦੀਆਂ ਨੀਅਰ ਅਬਾਊਟ, ਤੇ ਪੰਚਾਇਤ ਨੂੰ ਦੱਸਣ ਜਾਂ 60 ਤੋਂ 70 ਲੱਖ ਦੇ ਵਿੱਚ ਇਹ ਕੰਮ ਹੋ ਸਕਦਾ।
3 ਕਰੋੜ ਦੇ ਵਿੱਚ ਇਹ ਪੁਲ ਬਣਾਵਾਂਗੇ। ਇੰਨਾ ਪੈਸਾ ਗਵਰਨਮੈਂਟ ਨਹੀਂ ਦਊਗੀ ਕਿਉਂਕਿ ਇੱਥੇ ਦੀਆਂ ਵੋਟਾਂ ਘੱਟ ਨੇ। ਇੱਥੇ ਦੀ ਗਿਣਤੀ ਨੀਅਰ ਅਬਾਊਟ ਸਿਰਫ 1500 ਬੱਚਾ।
ਮੰਗ ਕੀ ਆ, ਪੁਲ ਬਣਾਉਣ ਦੀ ਜਾਂ ਪਾਈਪਾਂ ਪਾਉਣ ਦੀ?
ਮੰਗ ਸਾਡੀ ਪੁਲ ਬਣਾਉਣ ਦੀ ਸੀਗੀ, ਬਟ ਪੁਲ ਦੇ ਰਿਗਾਰਡਿੰਗ ਸਾਨੂੰ ਇੰਨਾ ਫੰਡ ਨਹੀਂ ਰਿਲੀਜ਼ ਕਰ ਰਹੇ ਆ। ਇਸੇ ਕਰਕੇ ਅਸੀਂ ਪਾਈਪਾਂ ਦਾ ਕਹਿੰਦੇ ਆ ਵੀ ਪਾਈਪਾਂ ਪਾ ਕੇ ਸੋਲੂਸ਼ਨ ਕੀਤਾ ਜਾਵੇ।
10 ਪਾਈਪਾਂ ਪੈ ਜਾਣ 6-6 ਫੁੱਟ ਦੀਆਂ।
ਹਾਂਜੀ।
ਸੋ ਹੋਰ ਵੀ ਪਿੰਡ ਵਾਸੀਆਂ ਨਾਲ ਇੱਥੇ ਗੱਲ ਕਰਾਂਗੇ ਤੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਇੱਥੋਂ ਦਾ ਮਾਹੌਲ ਬਣਿਆ ਹੋਇਆ, ਕਾਫੀ ਲੰਮੇ ਸਮੇਂ ਤੋਂ ਜਿਹੜੇ ਪਿੰਡ ਵਾਸੀ ਨੇ ਉਹ ਇਹਨਾਂ ਹਾਲਾਤਾਂ ਦੇ ਵਿੱਚੋਂ ਗੁਜ਼ਰਦੇ ਨਜ਼ਰ ਆਉਂਦੇ ਨੇ। ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬਲਦੇਵ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਮੈਂ ਸ਼ੇਰਪੁਰ ਬਾਤੀਆਂ ਜੀ। ਮਹਿਲਾ
ਤੇ ਕੀ ਕਹਿਣਾ ਚਾਹੋਗੇ ਇਹਨਾਂ ਹਾਲਾਤਾਂ ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਇੱਥੋਂ?
ਇਹ ਹਾਲਾਤ ਤੁਸੀਂ ਦੇਖ ਰਹੇ ਹੋ। ਬਾਕੀ ਇਹ ਆ ਵੀ ਮੀਂਹ ਦਾ ਪਾਣੀ ਨਹੀਂ ਹੈਗਾ, ਇਹ ਹੋਰ ਵੀ ਪਾਣੀ ਆ ਰਿਹਾ, ਡੈਮ ਦਾ ਪਾਣੀ ਵੀ ਆ ਰਿਹਾ। ਅੱਜ ਤੋਂ 10 ਦਿਨ ਹੋ ਗਏ ਪਾਣੀ ਚੱਲਦੇ ਨੂੰ, ਸਲੇਨ ਡੈਮ ਲੱਗ ਰਿਹਾ ਇਹਨੂੰ।
ਸਲੇਰਨ ਡੈਮ ਲੱਗ ਰਿਹਾ ਇਹਨੂੰ,
ਸਲੇਰਨ ਡੈਮ ਲੱਗ।
ਹਾਂਜੀ, ਤਾਂ ਬੱਚੇ ਸਾਡੇ ਬਹੁਤ ਹੈਰਾਨ ਹੋ ਰਹੇ ਆ, ਬਜ਼ੁਰਗ ਵੀ ਹੈਰਾਨ ਹੋ ਰਹੇ ਆ, ਬੱਚੇ ਵੀ ਹੈਰਾਨ ਹੋ ਰਹੇ ਬਹੁਤ।
ਸਲੇਰਨ ਡੈਮ ਲੱਗ ਰਿਹਾ।
ਤਾਂ ਬਾਕੀ ਕੋਈ
ਇੱਕ ਘੰਟਾ ਮੀਂਹ ਪੈਂਦਾ, ਸਾਰੇ ਬੱਚਿਆਂ ਦੀ ਛੁੱਟੀ ਹੋ ਜਾਂਦੀ ਆ।
ਬਜ਼ੁਰਗ ਆ ਜਾਂ ਕੋਈ ਜਨਾਨੀ ਆ ਕੋਈ, ਅਸੀਂ ਲਿਜਾ ਨਹੀਂ ਸਕਦੇ ਪਾਰ, ਬਹੁਤ ਔਖਾ ਆ।
ਕਈ ਵਾਰੀ ਜ਼ਰੂਰੀ ਨਹੀਂ ਹਰ ਇੱਕ ਦੇ ਘਰ ਦੇ ਵਿੱਚ ਗੱਡੀ ਹੋਵੇ, ਐਕਟਿਵਾ ਮੋਟਰਸਾਈਕਲ ਤੇ ਵੀ ਜਾਣਾ ਪੈਂਦਾ ਤੇ ਇੱਥੋਂ ਗੁਜ਼ਰਨਾ ਔਖਾ ਹੋ ਜਾਏਗਾ ਫਿਰ।
ਹੈ ਨਹੀਂ, ਉਹ ਤਾਂ ਲੰਘਦੇ ਨਹੀਂ ਜੀ, ਉਹ ਤਾਂ ਲੰਘਦੇ ਹੀ ਨਹੀਂ, ਮੋਟਰਸਾਈਕਲ ਸਕੂਟਰ ਤਾਂ ਲੰਘਦੇ ਨਹੀਂ ਨਾ। ਅਸੀਂ ਕਈ ਵਾਰੀ ਟਰੋਲੀਆਂ ਜਾਂ ਟਰੈਕਟਰ ਇੱਦਾਂ ਲਿਆਈਦੇ ਤਾਂ ਫਿਰ ਅਸੀਂ ਬੱਚੇ ਜਾਂ ਕੋਈ ਬਿਮਾਰ, ਉਹ ਵੀ ਰਿਸਕ ਲੱਗੇ।
ਉਹ ਵੀ ਰਿਸਕ ਲੈ ਕੇ ਜਾਂਦੇ ਟਰੈਕਟਰ ਵਾਲੇ ਵੀ।
ਜੀ ਭਾਈ ਸਾਹਿਬ, ਕੀ ਨਾਮ ਹੈ ਜੀ? ਕੀ ਕਹਿਣਾ ਚਾਹੋਗੇ ਜੀ?
ਦਵਿੰਦਰ ਸਿੰਘ ਜੀ। ਮੈਂ ਜੀ ਇਹੀ ਕਹਿਣਾ ਚਾਹੁੰਦਾ ਕਿ ਇੱਥੇ ਆਪਣੇ ਪੈਪ ਪੈ ਜਾਣ, ਨਹੀਂ ਬ੍ਰਿਜ ਦਾ ਆਪਾਂ ਨੂੰ ਮਿਲ ਰਿਹਾ ਪੈਸਾ, ਪੈਪ ਦਾ ਪੈਸਾ ਮਿਲ ਜਾਵੇ, 10 ਪੈਪਾਂ ਪੈ ਜਾਣ ਆਪਣੀਆਂ 6-6 ਫੁੱਟ ਦੀਆਂ, ਕੰਕਰੀਟ ਵਾਲੀਆਂ ਗੱਡੀਆਂ ਦੀਆਂ ਕੰਕਰੀਟ ਕਰ ਦੇਣ ਜਾਲ ਬੰਨ੍ਹ ਕੇ। ਇਹੀ ਦਰਖਾਸਤ ਆ ਸਰਕਾਰ ਅੱਗੇ ਸਾਡੀ।
ਜਾਂ ਇੱਥੇ ਬੰਨ ਬਣਾਇਆ ਜਾਵੇ, ਕੋਈ ਨਾ ਕੋਈ ਹੱਲ ਕੀਤਾ ਜਾਵੇ।
ਬੰਨ੍ਹ ਦਾ ਤਾਂ ਨਹੀਂ ਜੀ, ਜੇ ਬੰਨ੍ਹ ਵੱਜਿਆ ਸਾਡਾ ਪਿੰਡ ਡੁੱਬਦਾ ਆ, ਪਿੰਡ ਡੁੱਬਦਾ ਆ। ਸਾਨੂੰ ਇੱਥੇ 10 ਪੈਪਾਂ ਪੈ ਜਾਣ 6-6 ਫੁੱਟ ਦੀਆਂ, ਕੁਛ ਡਿਸਟੈਂਸ ਛੱਡ ਕੇ ਪਿੱਲਰ ਨਿਕਲਣ ਉਹਦੇ ਵਿੱਚ, ਜਾਲ ਵੱਜੇ, ਕੰਕਰੀਟ ਵਾਲੀਆਂ ਗੱਡੀਆਂ ਘੱਟੋ ਘੱਟ 30-40 ਗੱਡੀਆਂ ਪੈਣ ਤੇ ਕੰਕਰੀਟ ਦੀਆਂ, ਫਿਰ ਲੇਵਲ ਹੋ ਜਾਵੇ, ਆਹ ਸੜਕ ਦਾ ਲੇਵਲ ਹੋ ਜਾਵੇ। ਅਸੀਂ ਇਹੀ ਚਾਹੁੰਦੇ ਉਹ ਬੰਨ੍ਹ ਦਾ ਲੇਵਲ ਔਰ ਸੜਕ ਦਾ ਲੇਵਲ ਇੱਕ ਹੋਵੇ, ਥੱਲੇ ਦੀ ਪਾਣੀ ਨਿਕਲ ਜਾਵੇ, ਤਾਂ ਕਿ ਜੇ ਅਸੀਂ ਬੰਨ੍ਹ ਵੀ ਲਾਉਣਾ ਚਾਹੁੰਦੇ ਕਿ ਪਿੰਡ ਸਾਡਾ ਪਿੱਛੇ ਡੁੱਬਦਾ ਆ, ਜੇ ਅਸੀਂ ਬੰਨ੍ਹ ਲਾਉਂਦੇ ਤਾਂ ਇੱਥੇ।
ਤੇ ਵਿਧਾਇਕ ਸਾਹਿਬ ਵੀ ਇੱਥੇ ਪਿੰਡ ਦੇ ਵਿੱਚ ਕਈ ਵਾਰੀ ਆ ਚੁੱਕੇ ਨੇ ਤੇ ਕੀ ਆਸ਼ਵਾਸਨ ਦਿੱਤਾ ਗਿਆ ਫਿਰ ਉਹਨਾਂ ਨੂੰ?
ਹਾਂਜੀ ਸਰ, ਉਹੀ ਕਿ ਉਹਨਾਂ ਨੇ ਆਪਾਂ ਕਈ ਵਾਰੀ ਲਿਖ ਕੇ ਵੀ ਦਿੱਤਾ ਆ, ਖੁਦ ਮੌਕਾ ਦੇਖ ਕੇ ਵੀ ਗਏ ਆ ਉਹ, ਫਿਰ ਇਹੀ ਇੱਕ ਹੋ ਜਾਊਗਾ ਹੋ ਜਾਊਗਾ, ਬਸ ਅਜੇ ਤੱਕ ਨਹੀਂ ਹੋਇਆ ਸਰ, ਇਹ ਪੈਂਡਿੰਗ ਹੀ ਆ,
ਸੋ ਇੱਕ ਭਰੋਸਾ, ਸਿਰਫ ਇੱਕ ਭਰੋਸਾ ਦੇ ਕੇ ਤੁਹਾਨੂੰ ਬਸ ਰੱਖਿਆ ਜਾ ਰਿਹਾ।
ਭਰੋਸਾ ਹੀ ਆ। ਹਾਂਜੀ, ਭਰੋਸਾ ਦੇ ਕੇ ਹੀ ਆ ਜੀ, ਬਿਲਕੁਲ ਜੀ।
ਹਾਂਜੀ ਮਾਤਾ ਜੀ, ਕੀ ਨਾਮ ਜੀ?
ਜੈ ਜੀ। ਜੋਗਿੰਦਰ ਕੌਰ।
ਕੀ ਕਹਿਣਾ ਚਾਹੋਗੇ?
ਸਾਡਾ ਪੁਲ ਬਣਨਾ ਚਾਹੀਦਾ ਜੀ।
ਪੁਲ ਬਣਨਾ ਚਾਹੀਦਾ।
ਹਾਂ, ਸਾਡਾ ਬਣਨਾ ਚਾਹੀਦਾ ਬੱਚਿਆਂ ਵਾਸਤੇ, ਵਧੀਆ ਵਧੀਆ ਹੋ ਜੇ, ਇਹ ਖੁਆਇਸ਼ ਆ ਸਾਡੀ। ਅਸੀਂ ਸਵੇਰ ਦੇ ਇਹ ਅਰਦਾਸ ਕਰਦੇ, ਬਾਬਾ ਜੀ ਸਾਡਾ ਇਹ ਕੰਮ ਹੋ ਜਵੇ, ਬੜਾ ਧੰਨਵਾਦ ਤੁਹਾਡਾ।
ਠੀਕ। ਹਾਂਜੀ ਸਰਦਾਰ ਸਾਹਿਬ, ਕੀ ਨਾਮ ਹੈ ਜੀ ਸਰ?
ਸੁਖਵਿੰਦਰ ਸਿੰਘ ਜੀ, ਸ਼ੇਰਪੁਰ ਬਾਤੀਆਂ ਦੇ ਜੀ।
ਜੀ ਕਿਹੜੇ ਪਿੰਡ ਦੇ ਰਹਿਣ ਵਾਲੇ ਜੀ? ਕੀ ਕਹਿਣਾ ਚਾਹੋਗੇ, ਪਾਣੀ ਦਾ ਕਾਫੀ ਤੰਗੀ ਇੱਥੇ ਪਿੰਡ ਵਾਲਿਆਂ ਨੂੰ ਆ ਰਹੀ ਹੈ।
ਬਹੁਤ ਤੰਗੀ ਆ ਰਹੀ, ਸਾਡੇ ਨਿਆਣੇ ਸਵੇਰ ਦੇ 15 ਅਗਸਤ ਲਈ ਤਿਆਰ ਸੀਗੇ, ਜਾ ਹੀ ਨਹੀਂ ਸਕੇ।
ਅੱਛਾ, ਜਾ ਨਹੀਂ ਸਕੇ।
ਆਹ ਦੇਖ ਲਓ, ਤਿਆਰ ਆ, ਵਰਦੀਆਂ ਪਾਈਆਂ ਆ, ਲੰਘੇ ਹੀ ਨਹੀਂ ਹੁੰਦਾ ਹੈਗਾ ਸਵੇਰੇ। ਇੰਨੇ ਦੁਖੀ ਆ ਨਾ, ਬਹੁਤ ਹੋ ਗਏ ਆ ਜੀ ਅਸੀਂ।
ਸੋ ਜਿਹੜਾ 15 ਅਗਸਤ ਦਾ ਦਿਹਾੜਾ ਮਨਾਇਆ ਜਾ ਰਿਹਾ ਆਜ਼ਾਦੀ ਦਾ, ਤੇ ਆਜ਼ਾਦੀ ਸਿਰਫ ਪਿੰਡ ਦੇ ਵਿੱਚ।
ਅਸੀਂ ਤਾਂ ਜੀ ਗੁਲਾਮ ਆ ਜੀ, ਪਿੰਡ 'ਚ ਗੁਲਾਮ। ਜਦੋਂ ਮੀਂਹ ਪੈਂਦਾ ਅਸੀਂ ਗੁਲਾਮ ਪਿੰਡ 'ਚ ਗੁਲਾਮ ਹੋ ਜਾਂਦੇ ਆ।
ਇਦਾਂ ਦਾ ਕੰਮ ਹੋ ਜਾਂਦਾ।
ਸੋ ਬੱਚਿਆਂ ਦੀ ਤਿਆਰੀ ਕੀਤੀ ਕਰਾਈ ਵਿੱਚ ਹੀ ਰਹਿ ਗਈ ਸਾਰੀ।
ਵਿੱਚੇ ਹੀ ਰਹਿ ਗਏ ਜੀ, ਵਿੱਚੇ ਹੀ। ਹੋਰ ਵੀ ਬੱਚੇ ਹੈਗੇ ਬਹੁਤ, ਕੋਈ ਵੀ ਨਹੀਂ ਸਕੂਲੇ ਗਿਆ ਜੀ ਅੱਜ। ਹਾਂਜੀ, ਸਾਡਾ ਕੋਈ ਨਾ ਕੋਈ ਸਰਕਾਰ ਨੂੰ ਚਾਹੀਦਾ ਕੋਈ ਨਾ ਕੋਈ ਇੰਤਜ਼ਾਮ ਕਰੇ। ਕੋਈ ਬੰਦਾ ਬਿਮਾਰ ਹੋ ਜਾਂਦਾ, ਕੁਛ ਹੋ ਜਾਂਦਾ, ਅਸੀਂ ਲੰਘ ਨਹੀਂ ਸਕਦੇ, ਪਿੰਡ 'ਚ ਹੀ ਮਰ ਜਾਂਦਾ, ਇੱਦਾਂ ਦਾ ਕੰਮ ਹੋ ਜਾਂਦਾ ਜੀ।
ਸੋ ਵਿਕਾਸ ਦੇ ਨਾਮ ਤੇ ਭਰੋਸਾ ਦਿੱਤਾ ਜਾਂਦਾ। ਵੋਟਾਂ ਜਦੋਂ ਸਰਕਾਰ ਬਣੀ ਸੀ ਤਾਂ ਇੱਕ ਆਸ਼ਵਾਸਨ ਦਿੱਤਾ ਗਿਆ ਸੀ ਕਿ ਅਸੀਂ ਵਿਕਾਸ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਪੂਰੇ ਪੰਜਾਬ ਨੂੰ ਇੱਕ ਹਰਿਆਲੀ ਭਰਿਆ ਪੰਜਾਬ ਬਣਾਵਾਂਗੇ। ਤੇ ਕਿੱਦਾਂ ਦੇਖਦੇ ਹੋ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਰਹਿਣਾ ਪੈ ਰਿਹਾ ਜੀ?
ਮੈਨੂੰ ਤਾਂ ਲੱਗਦਾ ਨਹੀਂ ਜੀ ਕੁਛ ਹੋਊਗਾ ਸਾਡੇ ਪਿੰਡ ਦਾ, ਅਸੀਂ ਗੁਲਾਮ ਦੇ ਗੁਲਾਮ ਹੀ ਆ ਪਿੰਡ 'ਚ, ਇੱਦਾਂ ਦਾ ਹਾਲ ਹੋਇਆ ਜੀ।
ਸੋ ਦੇਖ ਸਕਦੇ ਛੋਟੇ ਛੋਟੇ ਬੱਚੇ ਜਿਹੜੇ ਨੇ, ਇੱਕ ਪਾਸੇ ਤਾਂ ਆਜ਼ਾਦੀ ਦਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਦੂਜੇ ਪਾਸੇ ਬੱਚੇ ਉਹਨਾਂ ਫੰਕਸ਼ਨਾਂ ਦੇ ਵਿੱਚ ਹਿੱਸਾ ਲੈਣ ਤੋਂ ਵੀ ਰਹਿ ਗਏ ਨੇ, ਘਰ ਬੈਠਣਾ ਪੈ ਗਿਆ ਸਿਰਫ ਇਸ ਪਾਣੀ ਦੇ ਕਰਕੇ ਕਿ ਪਾਣੀ ਦਾ ਜਿਹੜਾ ਵਹਾਅ ਬਹੁਤ ਤੇਜ਼ ਸੀ, ਹੁਣ ਥੋੜ੍ਹਾ ਜਿਹਾ ਘੱਟ ਗਿਆ। ਤਾਂ ਸਵੇਰ ਤੋਂ ਜਿਹੜੀ ਵਰਖਾ ਹੋ ਰਹੀ ਸੀ ਤੇ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਜਿਸ ਨਾਲ ਕੋਈ ਜੇ ਗੱਡੀ ਵੀ ਇੱਥੋਂ ਗੁਜ਼ਰਦੀ ਸੀ ਤਾਂ ਇੱਕ ਡੁੱਬਣ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ। ਤੇ ਹੋਰ ਵੀ ਆਪਾਂ ਗੱਲ ਕਰਾਂਗੇ। ਹਾਂ ਜੀ, ਹਾਂਜੀ, ਕੀ ਕਹਿਣਾ ਚਾਹੋਗੇ?
ਉੱਤਮ ਚੰਦ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਪ੍ਰਸ਼ਾਸਨ ਨੂੰ ਕੋਈ ਇੱਥੇ ਜਲਦੀ ਤੋਂ ਜਲਦੀ ਪੁਲ ਬਣਾਇਆ ਜਾਵੇ, ਜਾਂ ਸਾਨੂੰ ਲੰਘਣ ਦੀ ਬਹੁਤ ਜ਼ਿਆਦਾ ਦਿੱਕਤ ਹੈ।
ਹੂੰ
ਹੁਣ ਤੁਸੀਂ ਦੇਖ ਹੀ ਲਿਆ ਵੀ ਤੁਸੀਂ ਵੀ ਆਪੇ ਖੁਦ ਦੇਖ ਲਿਆ, ਇੱਥੇ ਇੰਨੇ ਵੀ ਜਲਦੀ ਹੋਈ ਸਾਨੂੰ ਜਿੰਪਾ ਸਾਹਿਬ ਵੀ ਆਉਂਦੇ ਆ ਵੀ ਉਹ ਸਾਨੂੰ ਗੋਲੀਆਂ ਦੇ ਕੇ ਚੱਲ ਜਾਂਦੇ ਆ ਵੀ ਅੱਜ ਬਣਾਵਾਂਗੇ, ਕੋਈ ਗੱਲ ਨਹੀਂ, ਬਣ ਜਾਊਗਾ, ਇਹ ਹੋ ਜਾਊਗਾ, ਉਹ ਹੋ ਜਾਊਗਾ, ਲੇਕਿਨ ਕਰਨਾ ਕੋਈ ਪ੍ਰਸ਼ਾਸਨ ਸੁਣਦਾ ਨਹੀਂ ਪਿਆ ਸਾਡੀ।
ਹੂੰ
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਬਣਾ ਕੇ ਦੇਣ, ਕਿਉਂਕਿ ਸਾਨੂੰ ਇੰਨੀ ਤੰਗੀ ਹੈਗੀ, ਸਾਡੇ ਨਿਆਣੇ ਨੂੰ ਬਹੁਤ ਤੰਗੀ ਹੈ।
ਪ੍ਰਸ਼ਾਸਨ ਸੁਣਦਾ ਨਹੀਂ।
ਨਿਆਣੇ ਨੇ
ਪਰ ਸਰਕਾਰ ਦੇ ਕਾਰਜਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਫਿਰ?
ਸਰਕਾਰ ਦੇ ਕਾਗਜ਼ਾਂ ਦਾ ਤਾਂ ਉਹਦੇ ਆ ਬਸ ਜੀ ਗੋਲੀਆਂ ਵਾਲਾ ਹੀ ਕੰਮ ਆ ਜੀ, ਉਹ ਤਾਂ ਬਸ ਉਹਦਾ ਕਹਿੰਦੇ ਆ ਵੀ ਅਸੀਂ ਕੰਮ ਵਿਕਾਸ ਬਹੁਤ ਵਧੀਆ ਕਰਦੇ ਆ, ਬਹੁਤ ਵਧੀਆ ਚੱਲਦਾ, ਕੁਛ ਨਹੀਂ ਹੈ ਤਾਂ ਜੇ ਸਾਡਾ ਹੀ ਨਹੀਂ ਵਿਕਾਸ ਹੋਇਆ ਤਾਂ ਕਿੱਥੇ ਦੇਖਣਾ ਵਿਕਾਸ? ਸਾਨੂੰ ਤਾਂ ਆਪਣੇ ਵਿਕਾਸ ਦੀ ਲੋੜ ਹੈ।
ਤੇ ਪਿੰਡ ਹੋਰ ਕਿੰਨੇ ਜੁੜਦੇ ਆ ਇਹਦੇ ਨਾਲ ਇਸ ਰੋਡ ਤੇ?
ਇਹ ਸਾਡੇ ਪਿੰਡ ਦੇ ਨਾਲ ਜੀ 4-5 ਪਿੰਡ ਜੁੜਦੇ ਸਾਡੇ ਨਾਲ।
4-5 ਪਿੰਡ ਜੁੜਦੇ ਸਾਰੇ ਪਿੰਡ ਇੱਥੋਂ ਹੀ ਗੁਜ਼ਰਦੇ ਆ ਫਿਰ ਜੀ।
ਸਾਡੇ ਡਾੜਾ, ਗਲੂਆ, ਇੱਥੋਂ ਇੱਥੋਂ ਹੀ ਸਾਰੇ ਇੱਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ ਮੀਡੀਆ ਵਾਲਿਆਂ ਦਾ, ਜਿਹੜੀ ਕਿ ਪਿੰਡ ਸ਼ੇਰਪੁਰ ਬਾਤਿਆਂ ਦੀ ਜੋ ਦਿੱਕਤ ਹੈ, ਬਰਸਾਤ ਦੇ ਮਹੀਨੇ ਜਦੋਂ ਵਰਖਾ ਪੈਂਦੀ ਆ, ਤੜਕਸਾਰ ਤੋਂ ਮੀਂਹ ਪੈਂਦਾ ਆ ਤੇ ਇਹ ਬਹੁਤ ਪਾਣੀ ਦਾ ਲੈਵਲ ਜਿਹੜਾ ਬਹੁਤ ਉੱਚਾ ਹੋ ਜਾਂਦਾ। ਜੋ ਵੀ ਸਕੂਲੇ ਅੱਜ ਕੱਲ੍ਹ ਸਰਕਾਰੀ ਸਕੂਲਾਂ 'ਚ ਬੱਚੇ ਚਾਹੇ ਪੜ੍ਹਨ ਜਾਂਦੇ ਆ, ਚਾਹੇ ਕਿ ਪ੍ਰਾਈਵੇਟ ਸਕੂਲ ਹੈਗੇ ਆ, ਅੰਗਰੇਜ਼ੀ ਸਕੂਲ ਹੈਗੇ ਆ, ਕੰਮ ਦੇ ਟਾਈਮ 'ਤੇ ਅਸੀਂ ਕੰਮ 'ਤੇ ਵੀ ਜਾਣਾ ਹੁੰਦਾ ਤਾਂ ਇਹ ਚੋਅ ਦੀ ਹਮੇਸ਼ਾ ਹੀ ਸਾਨੂੰ ਦਿੱਕਤ ਰਹੀ ਆ। ਮੇਰੀ ਵੀ 53 ਸਾਲ ਦੀ ਉਮਰ ਹੋ ਗਈ ਆ। ਹਰ ਵਾਰੀ ਬਰਸਾਤ ਦੇ ਮਹੀਨੇ ਸਾਡੇ ਕੰਮ ਵੀ ਖਰਾਬ ਹੁੰਦੇ, ਜਦੋਂ ਅਸੀਂ ਪੜ੍ਹਾਈ ਵੀ ਕਰਨ ਜਾਂਦੇ ਹੁੰਦੇ ਸੀ ਤਾਂ ਬਹੁਤ ਜ਼ਿਆਦਾ ਛੁੱਟੀਆਂ ਹੋ ਜਾਂਦੀਆਂ ਸੀ। ਤਾਂ ਅਸੀਂ ਸਰਕਾਰਾਂ ਅੱਗੇ ਹਰ ਸਮੇਂ ਦੀ ਸਮੇਂ ਆਉਣ ਵਾਲੀਆਂ ਸਰਕਾਰਾਂ ਅੱਗੇ ਇਹੀ ਬੇਨਤੀ ਕਰਦੇ ਰਹਿੰਦੇ ਹਾਂ ਕਿ ਸਾਡਾ ਜਿਹੜਾ ਇਹ ਪਿੰਡ ਸ਼ੇਰਪੁਰ ਬਾਦੀਆਂ ਦਾ ਮਸਲਾ ਆ, ਇਹ ਹੱਲ ਕੀਤਾ ਜਾਵੇ, ਤਾਂ ਕਿ ਜੋ ਕੋਈ ਬਿਮਾਰ ਠਮਾਰ ਵੀ ਹੋ ਜਾਂਦਾ, ਸਾਨੂੰ ਬਹੁਤ ਦਿੱਕਤ ਆ, ਅਸੀਂ ਇੱਥੋਂ ਕਿਸੇ ਪਾਸੇ ਨੂੰ ਲੰਘੇ ਨਹੀਂ ਸਕਦੇ ਜੀ।
ਸਰਕਾਰਾਂ ਅੱਗੇ ਸਾਡੀ ਇਹ ਨਿਵੇਦਨ ਬੇਨਤੀ ਹੈ ਕਿ ਇਹ ਸਾਡੇ ਪਿੰਡ ਦਾ ਮਸਲਾ ਜਿਹੜਾ ਉਹ ਹੱਲ ਕੀਤਾ ਜਾਵੇ ਤੇ ਤਾਂ ਕਿ ਜੋ ਅਸੀਂ HOSHIARPUR ਨਾਲੋਂ ਸਾਡਾ ਲਿੰਕ ਟੁੱਟ ਜਾਂਦਾ ਆ, ਇਹਦਾ ਕੋਈ ਵੀ ਮਸਲਾ ਚਾਹੇ ਪੁਲ ਦੇ ਥਰੂ ਜਿੱਦਾਂ ਪੰਚਾਇਤ ਕਹਿੰਦੀ ਹੈ ਜਾਂ ਪਾਈਪਾਂ ਪਾ ਕੇ ਇਹ ਸਾਡਾ ਮਸਲਾ ਹੱਲ ਕੀਤਾ ਜਾਵੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਇਹ ਹਾਲਾਤ ਨੇ, ਦੇਖੋ ਇੱਕ ਟੈਂਪੂ ਵੀ ਸਵਾਰੀਆਂ ਦਾ ਭਰਿਆ ਜਿਹੜਾ ਆ ਰਿਹਾ ਤੇ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਗੁਜ਼ਰਦਾ ਤੇ ਇੱਕ ਰਸਤੇ ਵਿੱਚ ਵੀ ਜਿਹੜੇ ਪਾੜ ਪੈ ਗਏ ਨੇ ਤੇ ਉਹਨਾਂ ਹਾਲਾਤਾਂ ਦੇ ਵਿੱਚ ਹਾਦਸਾ ਵੀ ਵਾਪਰ ਸਕਦਾ, ਕੋਈ ਨਾ ਕੋਈ ਜਿਹੜੀ ਟ੍ਰੈਜਡੀ ਹੋ ਸਕਦੀ ਆ ਤੇ ਕਾਫੀ ਖਤਰੇ ਵਾਲਾ ਕੰਮ ਬਣਿਆ ਹੋਇਆ। ਪਿੱਛੇ ਸਕੂਲ ਦੇ ਬੱਚੇ ਜਿਹੜੇ ਨੇ ਉਹ ਵੀ ਦੇਖੋ ਖੜੇ ਹੋਏ ਨੇ ਤੇ ਸਿਰਫ ਇੱਕ ਲੰਘਣ ਵਾਸਤੇ ਕੋਸ਼ਿਸ਼ ਕਰ ਰਹੇ ਨੇ ਕਿੱਦਾਂ ਲੰਘਿਆ ਜਾਵੇ, ਤਾਂ ਟਰੈਕਟਰ ਤੇ ਬੈਠ ਕੇ ਲੰਘਣਗੇ ਜਾਂ ਐਕਟਿਵਾ ਜੇ ਆਉਂਦੇ ਨੇ ਤਾਂ ਐਕਟਿਵਾ ਵੀ ਵਿੱਚ ਕਿ ਸਲਿੱਪ ਕਰ ਸਕਦੀ ਜਾਂ ਕੋਈ ਹੋਰ ਵੱਡੀ ਘਟਨਾ ਨਹੀਂ ਵਾਪਰ ਸਕਦੀ ਹੈ।
ਬੱਚੇ ਟਰੈਕਟਰ ਦੇ ਟਪਾਣੇ ਪੈ ਰਹੇ ਆ।
ਸੋ ਇਹਨਾਂ ਹਾਲਾਤਾਂ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਇੱਕ ਦੁਹਾਈਆਂ ਦਿੰਦੀ ਨਜ਼ਰ ਆਉਂਦੀ ਹੈ ਕਿ ਵਿਕਾਸ ਕਾਰਜਾਂ ਦੇ ਨਾਮ ਤੇ, ਤਾਂ ਪਰ ਇਹ ਵਿਕਾਸ ਕਾਰਜ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਦਾਂ ਦੇ ਇੱਥੇ ਬਣੇ ਹੋਏ ਨੇ। ਪਿੰਡ ਸ਼ੇਰਪੁਰ ਬਾਤੀਆਂ ਜਿਹੜਾ ਸਾਰਾ ਪਿੰਡ ਇੱਥੇ ਇਕੱਠਾ ਹੋਇਆ, ਕਿਹਨਾਂ ਹਾਲਾਤਾਂ ਨੂੰ ਲੈ ਕੇ ਇੱਕ ਦੁਖੀ ਹੋ ਕੇ ਮੀਡੀਆ ਸਹਾਰਾ ਜਿਹੜਾ ਲੈ ਰਹੇ ਨੇ ਸਿਰਫ ਪ੍ਰਸ਼ਾਸਨ ਤੱਕ, ਪੰਜਾਬ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਵਾਸਤੇ।
ਇਹ ਚਾਰ ਚੁਫੇਰੇ ਪਾਣੀ ਆ ਪਿੰਡ ਦੇ।
ਤਾਂ ਹਾਂਜੀ,
ਇਹ ਸਰ ਚਾਰ ਚੁਫੇਰੇ ਪਾਣੀ ਆ ਪਿੰਡ ਦੇ, ਸਾਰਾ ਜਿੰਨਾ ਪਾਣੀ ਆ ਇੰਨਾ ਹੀ ਪਾਣੀ ਦੂਜੀ ਸਾਈਡ ਵੀ ਇੱਦਾਂ ਹੀ ਆ। ਹਾਂ, ਇਹ ਇੱਦੀ ਬਲੋਕ ਆ, ਇਸ ਤੋਂ ਜ਼ਿਆਦਾ ਸਪੀਡ ਤੇ ਆ ਦੂਸਰੀ ਸਾਈਡ।
ਦੂਜੀ ਸਾਈਡ ਵੀ ਇੱਦਾਂ ਹੀ।
ਹਾਂਜੀ,
ਇਸ ਜਗ੍ਹਾ ਤੇ ਤਾਂ ਸਿਰਫ ਰੋਡ ਹੀ ਬਲੋਕ ਹੋਇਆ, ਦੂਸਰੀ ਸਾਈਡ ਤੇ ਉਪਜਾਊ ਜ਼ਮੀਨਾਂ ਰੁੜ ਰਹੀਆਂ ਸਾਡੀਆਂ।
ਉਹ ਸਾਰੀ ਉਪਜਾਊ ਜ਼ਮੀਨਾਂ ਸਰ ਰੁੜ ਰਹੀਆਂ ਸਾਰੀਆਂ,
ਨੀਅਰ ਅਬਾਊਟ ਪੰਚਾਇਤ ਦਾ 1 ਕਿੱਲਾ ਰੁੜ ਗਿਆ ਆ, ਪਲੱਸ ਕਈ ਦਰਖਤ ਰੁੜ ਚੁੱਕੇ ਆ, ਯਾਨੀ ਕਿ ਕਾਫੀ ਨੁਕਸਾਨ ਹੋ ਰਿਹਾ ਉੱਧਰਲੀ ਸਾਈਡ। ਉਹ ਇਸ ਕਰਕੇ ਹੋ ਰਿਹਾ ਕਿਉਂਕਿ ਅੱਗੇ ਰੇਤਾ ਚੱਕੀ ਜਾ ਰਹੀ ਆ, ਸਿੱਧੀ ਜਿਹੀ ਗੱਲ ਆ, ਤੇ ਉਹਦੇ ਕਰਕੇ ਸਾਡੇ ਪਿੰਡ ਯਾਨੀ ਕਿ ਰੁੜਨ ਦੀ ਤਦਾਰ ਤੇ ਆ।
ਮਾਈਨਿੰਗ ਚੱਲ ਰਹੀ ਹੈ ਅੱਗੇ।
ਸਾਡਾ ਪਿੰਡ ਚਾਰਾਂ ਪਾਸਿਆਂ ਤੋਂ ਪਾਣੀ ਨਾਲ ਘਿਰਿਆ ਹੋਇਆ ਆ ਤਕਰੀਬਨ, ਤੇ ਇੱਥੋਂ ਲੰਘਣ ਦਾ ਇੱਕੋ ਇੱਕ ਰਾਹ ਆ ਜਿਹਦਾ ਹੱਲ ਅਜੇ ਤੱਕ ਨਹੀਂ ਕੀਤਾ ਗਿਆ। 2022 ਦੇ ਵਿੱਚ ਵੀ ਇੱਥੇ ਹਾਰਟ ਅਟੈਕ ਨਾਲ ਇੱਕ ਡੈਥ ਹੋਈ ਸੀਗੀ, ਉਹਦੇ ਬਾਰੇ ਵੀ ਅਸੀਂ ਐਪਲੀਕੇਸ਼ਨਾਂ 'ਚ ਦਿੱਤਾ ਹੋਇਆ ਵੀ ਹਾਂ ਵੀ ਆਹ ਬੰਦਾ ਸੀਗਾ, ਇਹਦੀ ਡੈਥ ਇੰਨੀ ਤਰੀਕ ਨੂੰ 2 ਘੰਟੇ ਵੇਟ ਕਰਨਾ ਪਿਆ ਸੀਗਾ, ਬਟ ਇੱਥੇ ਹੀ ਡੈਥ ਹੋ ਗਈ ਉਹਦੀ, ਇੱਥੋਂ ਹੀ ਯਾਨੀ ਕਿ ਉਹਨੂੰ ਲਿਜਾਣਾ ਪਿਆ ਘਰੇ ਡੈਥ ਨੂੰ, ਡੈੱਡ ਬੋਡੀ ਨੂੰ। ਇਹ ਚੀਜ਼ ਆ, ਯਾਨੀ ਕਿ ਹਾਲਾਤ ਬਹੁਤ ਹੀ ਗੰਭੀਰ ਆ। ਆਉਣ ਵਾਲੇ ਟਾਈਮ ਦੇ ਵਿੱਚ ਯਾਨੀ ਕਿ ਬੱਚਿਆਂ ਨੂੰ ਫਿਊਚਰ ਦੇ ਵਿੱਚ ਕੋਈ ਵੀ ਦਿੱਕਤ ਆ ਸਕਦੀ, ਇੰਪੋਰਟੈਂਟ ਐਗਜ਼ਾਮ ਹੋਵੇ ਜਾਂ ਇਸ ਤੋਂ ਇਲਾਵਾ ਕੋਈ ਹੋਰ ਕਾਰਜ ਹੁੰਦੇ ਆ ਜਿਨ੍ਹਾਂ ਲਈ ਐਮਰਜੈਂਸੀ ਵੇਲੇ ਸਾਨੂੰ ਬਾਹਰ ਜਾਣਾ ਪੈਂਦਾ ਪਿੰਡ ਤੋਂ, ਬਟ ਨਹੀਂ ਬੰਦਾ ਜਾ ਸਕਦਾ ਅਗਰ ਪਾਣੀ ਜ਼ਿਆਦਾ ਹੋਵੇ। ਇਸ ਲਈ ਅਸੀਂ ਇਹੀ ਕਹਿ ਰਹੇ ਹਾਂ ਵੀ ਇਸ ਦਾ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਆਪਣੇ ਦੁਆਰਾ ਇਸ ਨੂੰ ਹੱਲ ਕੀਤਾ ਜਾਵੇ ਤੇ ਇੱਥੇ ਪੁਲ ਬਣਾਇਆ ਜਾਵੇ ਜਾਂ ਕੋਈ ਹੋਰ ਸੋਲਿਊਸ਼ਨ ਕੱਢਿਆ ਜਾਵੇ। ਜੇ ਨਹੀਂ ਕਰ ਸਕਦੇ ਪੁਲ ਤੇ ਪਾਈਪਾਂ ਪਾਈਆਂ ਜਾਣ।
ਤੇ ਸਰਪੰਚ ਸਾਹਿਬ, ਜਿਹੜਾ ਇੱਕ ਤੁਹਾਡੀ ਜਿਹੜੀ ਮੰਗ ਰੱਖੀ ਗਈ ਸੀ ਤਾਂ ਉਹ ਜਿਹੜੀ ਲੈਟਰ ਹੈ ਉਹ ਪੰਜਾਬ ਮੰਡੀ ਬੋਰਡ ਮੋਹਾਲੀ ਤੇ ਪਹੁੰਚਾ ਦਿੱਤੀ ਗਈ ਹੈ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ?
ਹਾਂਜੀ, ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜੀ ਪੁਆਈ ਮਤਲਬ ਕਿ 3-4 ਮਹੀਨੇ, 4 ਮਹੀਨੇ ਹੋ ਗਏ ਆ ਉਸ ਮਤਲਬ ਮੇਲ ਜਿਹੜੀ ਵੀ ਗਈ ਹੈ, ਜੋ ਡਾਕੂਮੈਂਟ ਗਏ ਆ, ਉਹਦਾ ਰਿਜ਼ਲਟ ਸਾਨੂੰ ਕੋਈ ਵੀ ਨਹੀਂ ਆਇਆ ਹੋਇਆ। ਠੀਕ ਹੈ, ਅਪਰੂਵ ਕਰਨਾ ਹੈ, ਤੁਸੀਂ ਸਾਨੂੰ ਆ ਕੇ ਦੱਸੋ ਤਾਂ ਸਹੀ ਕੀ ਹੈਗਾ ਕੀ ਨਹੀਂ ਹੈਗਾ। ਮਤਲਬ ਕਿ ਅਸੀਂ ਕਿੱਦਾਂ ਕਰੀਏ ਅੱਗੇ, ਕਿੱਥੇ ਜਾਈਏ ਅਸੀਂ ਕਿ ਜਿਹੜੀ ਸਾਡੀ ਇਹ ਮੰਗ ਨੂੰ ਪੂਰਾ ਕੀਤਾ ਜਾਵੇ। ਕਿੰਨਾ ਟਾਈਮ ਹੋ ਗਿਆ, ਅਸੀਂ 3-3 ਸਾਲ ਪਹਿਲੇ ਅਸੀਂ ਘੁੰਮਦੇ ਰਹੇ ਹਾਂ ਇਸੀ ਸਰਪੰਚੀ ਕਰਕੇ। ਅਸੀਂ ਦੇਖੋ ਤੁਸੀਂ ਸਾਡੀ ਏਜ ਇੰਨੀ ਹੈ, ਮੇਰਾ ਖੁਦ ਦਾ ਪ੍ਰੋਫੈਸ਼ਨ ਇੱਕ ਨਰਸ ਆ, ਨਰਸ ਨੂੰ ਛੱਡ ਕੇ ਮੈਂ ਸਰਪੰਚੀ ਵਿੱਚ ਆਈ ਹਾਂ। ਕਿਉਂ ਆਈ ਹਾਂ? ਕਿ ਇਸ ਪੁਲ ਕਰਕੇ ਆਈ ਹਾਂ। ਜਦੋਂ ਆਮ ਇਨਸਾਨ ਕਿਸੇ ਵੀ ਡਿਪਾਰਟਮੈਂਟ 'ਚ ਜਾਂਦਾ ਹੈ ਨਾ, ਉਹਨੂੰ ਪੁੱਛਿਆ ਨਹੀਂ ਜਾਂਦਾ, ਨਹੀਂ ਪੁੱਛਿਆ ਜਾਂਦਾ ਉਹਨਾਂ ਨੂੰ। ਉਹਨਾਂ ਨੂੰ ਤਾਂ ਮਤਲਬ ਸਮਝਦੇ ਨਹੀਂ ਕੁਛ ਹੈਗੇ। ਜਦੋਂ ਅਸੀਂ ਡਿਪਾਰਟਮੈਂਟ 'ਚ ਜਾਂਦੇ ਰਹੇ ਸੀ ਪਹਿਲੇ, ਸਾਨੂੰ ਕੁਝ ਸਮਝਦੇ ਹੀ ਨਹੀਂ ਸੀਗੇ। ਇਸ ਕਰਕੇ ਅਸੀਂ ਸਰਪੰਚੀ ਵਿੱਚ ਆਏ ਤਾਂ ਕਿ ਅਸੀਂ ਉਹਨਾਂ ਨਾਲ ਮਿਲੀਏ। ਉਹ ਵੀ ਆ ਕੇ ਆਪਣਾ ਵੇਰਵਾ ਦੇ ਜਾਂਦੇ ਆ, ਕਰਦੇ ਕੁਛ ਵੀ ਨਹੀਂ ਹੈਗੇ, ਚਾਹੇ ਕਿਸੇ ਵੀ ਡਿਪਾਰਟਮੈਂਟ 'ਚ ਹੋਵੇ।
ਸੋ ਇੱਕ ਹੋਰ ਤੁਹਾਨੂੰ ਦਿਖਾਣਾ ਕਿ ਬੱਚੇ ਜਿਹੜੇ ਸਕੂਲ ਦੇ ਬੱਚੇ ਨੇ ਪਿੱਛੇ ਮੁੜਦੇ ਨਜ਼ਰ ਆ ਰਹੇ ਨੇ ਕਿ ਲੰਘਣ ਦਾ ਕੋਈ ਉਹਨਾਂ ਵੱਲੋਂ ਜਿਹੜਾ ਯਤਨ ਕੀਤਾ ਜਾ ਰਿਹਾ ਸੀ, ਉਹ ਨਾ ਨਿਕਲਣ ਕਰਕੇ ਵਾਪਸ ਮੁੜਦੇ ਜਾ ਰਹੇ ਨੇ, ਤਾਂ ਕਿਸੇ ਹੋਰ ਰਸਤੇ ਦੇ ਰਾਹੀਂ ਉਹ ਸ਼ਾਇਦ ਇੱਧਰ ਕ੍ਰਾਸ ਕਰਨਗੇ, ਇਹ ਜਿਹੜਾ ਪਾਣੀ ਦਾ ਜਿਹੜਾ ਵਹਾਅ ਦੇ ਵਿੱਚੋਂ ਨਿਕਲਣਗੇ। ਤਾਂ ਦੇਖੋ ਹੁਣ ਕਿਵੇਂ ਉਹ ਇੱਧਰ ਨੂੰ ਆਉਂਦੇ ਨੇ। ਪਰ ਇੱਕ ਜਿਹੜਾ ਮੁਸੀਬਤ ਭਰਿਆ ਪਿੰਡ ਜਿਹੜਾ ਘਿਰਿਆ ਹੋਇਆ, ਇਹਨਾਂ ਹਾਲਾਤਾਂ ਦੇ ਵਿੱਚ ਇੱਕ ਮੰਗ ਕਰ ਰਿਹਾ ਪੰਜਾਬ ਸਰਕਾਰ ਤੋਂ ਜਲਦੀ ਤੋਂ ਜਲਦੀ ਕੋਈ ਨਾ ਕੋਈ ਇੱਥੇ ਪੁਲ ਬਣਾਇਆ ਜਾਵੇ, ਤਾਂ ਕੋਈ ਨਾ ਕੋਈ ਹੱਲ ਹੋਰ ਕੀਤਾ ਜਾਵੇ, ਤਾਂ ਕਿ ਜਿਹੜਾ ਪਿੰਡ ਹੈ ਜਿਹੜਾ ਡੁੱਬਣ ਦੇ ਕਿਨਾਰੇ ਬਣਿਆ ਹੋਇਆ, ਤਾਂ ਇਸ ਨੂੰ ਇਹਨਾਂ ਚੀਜ਼ਾਂ ਤੋਂ ਰਾਹਤ ਦਿੱਤੀ ਜਾਵੇ ਤਾਂ ਕਿ ਲੋਕ ਵੀ ਇੱਥੋਂ ਦੇ ਜਿਹੜੇ ਸੁਰੱਖਿਅਤ ਰਹਿ ਸਕਣ। ਸੋ ਜੇ ਗੱਲ ਕਰੀਏ ਯੂਥ ਦੀ, ਯੂਥ ਜਿਹੜਾ ਇੱਕ ਰੀੜ੍ਹ ਦੀ ਹੱਡੀ ਗਿਣਿਆ ਜਾਂਦਾ, ਜੋ ਕਿ ਵੋਟਾਂ ਪਾਉਣ ਦੇ ਵਿੱਚ ਇੱਕ ਅਹਿਮ ਭੂਮਿਕਾ ਹੁੰਦੀ ਆ, ਸਰਕਾਰ ਬਦਲਣ ਦੇ ਵਿੱਚ ਇੱਕ ਅਹਿਮ ਭੂਮਿਕਾ ਹੁੰਦੀ ਆ। ਤੇ ਗੱਲਬਾਤ ਕਰਦੇ ਆ ਨੌਜਵਾਨਾਂ ਨਾਲ, ਇਸ ਪਿੰਡ ਦੇ ਜਿਹੜੇ ਨੌਜਵਾਨ ਨੇ। ਕੀ ਨਾਮ ਭਾਈ ਸਾਹਿਬ ਤੁਹਾਡਾ?
ਸੂਰਜ ਕੁਮਾਰ ਜੀ।
ਸੂਰਜ ਜੀ, ਕੀ ਕਹਿਣਾ ਚਾਹੋਗੇ ਜਿਹੜਾ ਪਾਣੀ ਦੀ ਸਮੱਸਿਆ ਇੱਕ ਕਿੱਲਤ ਦੇ ਵਿੱਚ ਜਿਹੜਾ ਪਿੰਡ ਨਿਕਲ ਰਿਹਾ ਜੀ?
ਸਰ, ਯੂਥ ਨੇ ਮਜਬੂਰ ਹੋ ਕੇ ਫੈਸਲਾ ਚੁੱਕਿਆ ਹੈ ਵੀ ਜਿਹੜਾ ਪੁਲ ਵਾਲਾ ਕੰਮ ਉਹ ਕੀਤਾ ਜਾਵੇ, ਕਿਉਂਕਿ ਇਹ ਕਿਸੇ ਵੀ ਸਰਕਾਰ ਨੂੰ ਟਾਰਗੇਟ ਨਹੀਂ ਕਰਦੇ ਇਸ ਚੀਜ਼ ਬਾਰੇ, ਪਰ ਜੋ ਵੀ ਐਮਐਲਏ ਬਣਦਾ ਆ, ਕੋਈ ਵੀ ਸਰਕਾਰ ਦਾ ਹੋਵੇ, ਉਹ ਝੂਠੇ ਵਾਅਦੇ ਕਰਕੇ ਇੱਥੋਂ ਜਾਂਦਾ ਆ ਤੇ ਬਾਅਦ ਵਿੱਚ ਇੱਥੇ ਕੋਈ ਪੁੱਛਣ ਨਹੀਂ ਆਉਂਦਾ। ਪੁਲ ਦੀ ਹਰ ਵਾਰ ਮਤਲਬ ਕੋਈ ਵੀ ਸਲਾਹ ਜਾਂ ਕੋਈ ਵੀ ਗੱਲਬਾਤ ਚੱਲਦੀ ਹੈ ਐਮਐਲਏ ਦੇ ਨਾਲ, ਉਹ ਬਸ ਸਿਰਫ ਪੰਚਾਇਤਾਂ ਦੇ ਵਿੱਚ ਹੀ ਹੁੰਦੀ ਆ, ਬਾਹਰ ਉਹਦਾ ਕੋਈ ਵੀ ਰਿਜ਼ਲਟ ਨਹੀਂ ਨਿਕਲਦਾ। ਤੇ ਸਾਡੀ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਇਹ ਜਿਹੜਾ ਪੁਲ ਵਾਲਾ ਕੰਮ ਹੈਗਾ ਇਹਨੂੰ ਕੰਪਲੀਟ ਕੀਤਾ ਜਾਵੇ। ਇਹ ਪੁਲ ਦੇ ਕਰਕੇ ਸਾਡੇ ਪਿੰਡ ਦੇ ਮਤਲਬ ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਆ ਪਰੇਸ਼ਾਨ ਆ, ਕੋਈ ਵੀ ਆ ਜਾ ਨਹੀਂ ਸਕਦਾ ਪਾਣੀ ਆਉਣ ਤੇ, ਮਤਲਬ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇਸ ਪੁਲ ਦੀ। ਇਸ ਲਈ ਸਰਕਾਰ ਅੱਗੇ ਇਹੀ ਬੇਨਤੀ ਹੈ, ਪਾਣੀ ਦੀ ਪਰੇਸ਼ਾਨੀ ਹੈ ਜੀ, ਤੇ ਸਰਕਾਰ ਅੱਗੇ ਬੇਨਤੀ ਆ ਵੀ ਇਹ ਜਿਹੜਾ ਪੁਲ ਵਾਲਾ ਕੰਮ ਹੈ ਕੰਪਲੀਟ ਕੀਤਾ ਜਾਵੇ।
ਪੁਲ ਦੀ ਨਹੀਂ, ਪੁਲ ਦੀ ਨਹੀਂ, ਪਾਣੀ ਦੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਸੂਬੇਦਾਰ ਸਵਰਨ ਲਾਲ, ਸ਼ੇਰਪੁਰ ਬਾਤੀਆਂ।
ਕੀ ਨਾਮ ਤੁਹਾਡਾ ਜੀ? ਜੀ, ਕਿਹੜੇ ਪਿੰਡ ਦੇ? ਕੀ ਕਹਿਣਾ ਚਾਹੋਗੇ ਜੀ ਅੱਜ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਪਾਣੀ ਆ, ਸਭ ਤੋਂ ਪਹਿਲੇ ਪੁਲੀ ਦਾ ਬੰਦੋਬਸਤ ਹੋਣਾ ਚਾਹੀਦਾ। ਦੂਸਰਾ, ਬੱਚਿਆਂ ਦੀ ਜਿਹੜੀ ਆਵਾਗਮਨੀ ਆ, ਪੜ੍ਹਾਈ ਦਾ ਉਹ ਬੱਚਾ ਕੋਈ ਵੀ ਸਕੂਲ ਵਿੱਚ ਅਟੈਂਡ ਨਹੀਂ ਕਰ ਸਕਦਾ। ਤੀਜੀ ਗੱਲ, ਜੋ ਮਰੀਜ਼ ਅਸੀਂ ਲਿਫਟ ਕਰਕੇ ਸ਼ਹਿਰ ਤੱਕ ਨਹੀਂ ਪਹੁੰਚਾ ਸਕਦੇ, ਕੋਈ ਬਿਮਾਰ ਠਮਾਰ ਹੋ ਜਾਏ ਨਹੀਂ ਜਾ ਸਕਦਾ। ਦੂਸਰੀ ਗੱਲ ਹੈ, ਜਿੰਨਾ ਵੀ ਬੰਨ੍ਹ ਹੈਗਾ ਆ, ਮਤਲਬ ਇਹ ਠੋਕਰ ਦਾ ਪਾਣੀ ਦਾ, ਇਹ ਠੋਕਰਾਂ ਲਾਈਆਂ ਜਾਵੇ, ਕਲੋਜ਼ ਕਰਕੇ ਪਾਰ ਕੀਤਾ ਜਾਵੇ। ਸਭ ਤੋਂ ਵੱਡੀ ਸਮੱਸਿਆ ਇਹ ਤੇ ਬੱਚਿਆਂ ਦਾ ਜ਼ਰੂਰੀ ਸੋਚਿਆ ਜਾਵੇ, ਬੱਚੇ ਨਹੀਂ ਤਾਂ ਸਕੂਲ ਨਹੀਂ ਜਾ ਸਕਦੇ ਔਰ ਨਾ ਬਿਮਾਰ ਠਮਾਰ ਨੂੰ ਅਸੀਂ ਕੈਰੀ ਕਰਕੇ ਲਿਜਾ
ਇਹ ਸਾਰੇ ਬੱਚੇ ਇਸੇ ਕਰਕੇ ਸਕੂਲ ਨਹੀਂ ਗਏ?
ਇਹ ਨਹੀਂ ਗਏ।